ਇੱਕ ਮਾਮਲਾ ਲੁਧਿਆਣਾ ਤੋਂ ਸਾਹਮਣੇ ਆਇਆ, ਜਿੱਥੇ ਕਿ ਸੰਧੂ ਚੌਕ ਦੇ ਕੋਲੇ ਯੈਸ ਬੈਂਕ ਦੇ ਸਾਹਮਣੇ ਪੁਲ ਉੱਤੇ ਇੱਕ ਟਰੱਕ ਬੁਰੇ ਹਾਲਾਤਾਂ ਵਿੱਚ ਦੇਖਿਆ ਗਿਆ, ਜਿਸ ਤੋਂ ਬਾਅਦ ਰਾਹਗੀਰਾਂ ਵੱਲੋਂ ਪੁਲਿਸ ਨੂੰ ਇਸ ਬਾਰੇ ਸੂਚਿਤ ਕੀਤਾ ਗਿਆ। ਉੱਥੇ ਇਸ ਮੌਕੇ ਪੁਲਿਸ ਅਧਿਕਾਰੀ ASI Paramjit Singh ਥਾਣਾ PAU ਵੱਲੋਂ ਮੌਕੇ ਵਾਲੀ ਥਾਂ ਤੇ ਪਹੁੰਚ ਕੇ ਜਾਇਜ਼ਾ ਲਿਆ ਜਾ ਰਿਹਾ ਅਤੇ ਉੱਥੇ ਇਸ ਮੌਕੇ ਪੁਲਿਸ ਅਧਿਕਾਰੀ ਵੱਲੋਂ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਗਿਆ ਕਿ ਉਹਨਾਂ ਨੂੰ ਰਾਹਗੀਰਾਂ ਵੱਲੋਂ ਸੂਚਿਤ ਕੀਤਾ ਗਿਆ ਸੀ ਕਿ ਪੁਲ ਉੱਤੇ ਇੱਕ ਟਰੱਕ ਖਰਾਬ ਹਾਲਾਤ ਦੇ ਵਿੱਚ ਖੜਿਆ ਹੋਇਆ ਹੈ, ਜਿਸ ਤੋਂ ਬਾਅਦ ਪੁਲਿਸ ਵੱਲੋਂ ਪੁਲ ਉੱਤੇ ਪਹੁੰਚ ਕੇ ਦੇਖਿਆ ਗਿਆ ਕਿ ਟਰੱਕ ਦਾ ਐਕਸੀਡੈਂਟ ਹੋਇਆ ਹੋਇਆ ਸੀ ਤੇ ਜਾਂਚ ਪੜਤਾਲ ਤੋਂ ਬਾਅਦ ਪੁਲਿਸ ਵੱਲੋਂ ਟ੍ਰੈਫਿਕ ਦਫ਼ਤਰ ਫੋਨ ਕੀਤਾ ਜਾ ਰਿਹਾ ਅਤੇ ਉੱਥੇ ਇਸ ਮੌਕੇ ਪੁਲਿਸ ਵੱਲੋਂ ਦੱਸਿਆ ਗਿਆ ਕਿ ਉਹਨਾਂ ਨੂੰ ਹਜੇ ਇਸ ਮਾਮਲੇ ਬਾਰੇ ਕੋਈ ਜਾਣਕਾਰੀ ਨਹੀਂ ਹੈ ਕਿ ਕਿਸ ਤਰ੍ਹਾਂ ਇਸ ਟਰੱਕ ਦਾ ਐਕਸੀਡੈਂਟ ਹੋਇਆ ਅਤੇ ਉਹਨਾਂ ਵੱਲੋਂ ਦੱਸਿਆ ਗਿਆ ਕਿ ਟਰੱਕ ਬਹੁਤ ਹੀ ਜ਼ਿਆਦਾ ਨੁਕਸਾਨਿਆ ਗਿਆ ਅਤੇ ਜਾਂਚ ਪੜਤਾਲ ਤੋਂ ਬਾਅਦ ਹੀ ਪਤਾ ਚੱਲੇਗਾ ਕਿ ਇਸ ਟਰੱਕ ਦਾ ਐਕਸੀਡੈਂਟ ਦੌਰਾਨ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ। ਅਤੇ ਹੁਣ ਟ੍ਰੈਫਿਕ ਦਫ਼ਤਰ ਫੋਨ ਕਰਕੇ ਸਭ ਤੋਂ ਪਹਿਲਾਂ ਟਰੱਕ ਸਾਈਡ ਕਰਵਾਇਆ ਜਾ ਰਿਹਾ ਹੈ, ਜਿਸ ਤੋਂ ਬਾਅਦ ਜਾਂਚ ਪੜਤਾਲ ਅੱਗੇ ਕੀਤੀ ਜਾਵੇਗੀ।
ਮੇਰਾ ਨਾਮ ASI Paramjit Singh ji, ਟੈਂਗੋ 4 ਥਾਣਾ PAU ਜੀ।
ਜੀ। ਜੀ ਸਰ।
ਤੇ ਸਾਨੂੰ ਰਾਹਗੀਰੀ ਨੇ ਫੋਨ ਕੀਤਾ ਸੀ ਵੀ ਟਰੱਕ ਖੜਾ ਖਰਾਬ ਉੱਤੇ, ਤੇ ਅਸੀਂ ਆ ਕੇ ਦੇਖਿਆ ਇਹ ਐਕਸੀਡੈਂਟ ਹੋਇਆ ਸੀਗਾ।
ਜੀ। ਜੀ।
ਤੇ ਹੁਣ ਅਸੀਂ ਟ੍ਰੈਫਿਕ ਦਫ਼ਤਰ ਫੋਨ ਕਰ ਰਹੇ ਹਾਂ ਤੇ ਵੀ ਇਹ ਨਹੀਂ ਪਤਾ ਲੱਗਿਆ ਐਕਸੀਡੈਂਟ ਕਿਹਦੇ ਨਾਲ ਹੋਇਆ, ਕਿਵੇਂ ਹੋਇਆ।
ਜੀ ਜੀ।
ਤੇ ਇਹ ਟਰੱਕ ਡੈਮੇਜ ਹੋਇਆ ਹੈ ਬਹੁਤ ਜ਼ਿਆਦਾ ਤੇ ਅੱਗੇ ਪਿੱਛੇ ਨਹੀਂ ਹੋਣ ਯੋਗ ਨਹੀਂ ਹੈਗਾ, ਚਲਾਉਣ ਯੋਗ ਵੀ ਨਹੀਂ ਹੈਗਾ।
ਜੀ।
ਤੇ ਹੁਣ ਟ੍ਰੈਫਿਕ ਦਫ਼ਤਰ ਗੱਲ ਕਰਕੇ ਇਹਨੂੰ ਸਾਈਡ ਤੇ ਕਰਾਉਂਦੇ ਆ ਜੀ।
ਤੇ ਸਰ, ਬੰਦੇ ਦਾ ਪਤਾ ਲੱਗਿਆ, ਡਰਾਈਵਰ ਦਾ?
ਨਹੀਂ, ਬੰਦੇ ਦਾ ਕੋਈ ਪਤਾ ਨਹੀਂ ਕਿੱਥੇ ਦਾਖਲ ਆ, ਕੀ ਗੱਲਬਾਤ ਆ, ਕਿੱਥੇ ਆ, ਇਹਨੂੰ ਕੋਈ ਪਤਾ ਨਹੀਂ ਸਰ।
ਤੇ ਸਰ, ਇਹ ਲੋਕੇਸ਼ਨ ਕੀ ਪੈਂਦੀ ਥੋੜਾ?
ਇਹ ਜੇ ਜੈਸ ਬੈਂਕ ਦੇ ਸਾਹਮਣੇ ਸੱਗੂ ਚੌਂਕ ਦੇ ਕੋਲੇ ਜੈਸ ਬੈਂਕ ਆ ਜਿਹੜੀ, ਉਹਦੇ ਪੁਲ ਦੇ ਉੱਤੇ ਹੋਇਆ ਜੀ।
ਜੀ, ਜਾਨੀ ਨੁਕਸਾਨ ਤਾਂ ਨਹੀਂ ਹੈ ਸਰ?
ਜਾਨੀ ਪਤਾ ਨਹੀਂ ਸਰ ਕੋਈ, ਇਹ ਆਪਣੇ ਰਾਤ ਦੀ ਪਤਾ ਨਹੀਂ ਕਿਹਨੇ ਦਾਖਲ ਕਰਾਇਆ, ਕਿਹਨੇ ਕਰਾਇਆ, ਕੌਣ ਲੈ ਕੇ ਗਿਆ, ਪਤਾ ਨਹੀਂ ਸਰ ਇਹਦੇ ਬਾਰੇ।